ਹਾਂਜੀ ਸਰ।
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਅੱਜ ਇੱਥੇ ਮੈਨੂੰ ਟਾਈਮ ਦਿੱਤਾ ਔਰ ਮੇਰੇ ਕਹੇ ਤੇ ਮੇਰੇ ਸੱਦੇ ਦੇ ਉੱਤੇ ਤੁਸੀਂ ਇੱਥੇ ਪਹੁੰਚੇ ਹੋ ਔਰ ਮੇਰੇ ਨਾਲ ਤੁਸੀਂ ਜਿਹੜੀ ਹੈ ਵਾਰਤਾਲਾਪ ਕਰ ਰਹੇ ਹੋ, ਕਿਉਂਕਿ ਅੱਜ ਇੱਕ ਬੜਾ ਵੱਡਾ ਮੁੱਦਾ ਸੀਗਾ। ਮੈਂ ਇਸ ਕਰਕੇ ਤੁਹਾਨੂੰ ਇਹ ਤਕਲੀਫ ਦਿੱਤੀ ਹੈ ਕਿ ਕੱਲ੍ਹ ਇੱਕ ਈ ਨਿਊਜ਼ ਚੈਨਲ ਵੱਲੋਂ ਮੇਰੇ ਖਿਲਾਫ ਜਿਹੜਾ ਹੈ ਬਹੁਤ ਹੀ ਜ਼ਿਆਦਾ, ਤੁਸੀਂ ਇਹ ਦੇਖੋ ਵੀ ਬਾਹੁਬਲੀ ਨੇਤਾ ਜਿਹੜਾ ਵਾ ਕਬਜ਼ਿਆਂ ਦਾ ਆਰੋਪ ਲਾਇਆ ਗਿਆ ਵਾ। ਉਹਦੇ ਵਿੱਚ ਤੁਸੀਂ ਇੱਕ ਚੀਜ਼ ਇਹ ਦੇਖੋ ਵੀ ਉਹ ਕਬਜ਼ਿਆਂ ਦੇ ਆਰੋਪ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਗਿਆ ਵੀ ਇਹ ਕਾਂਗਰਸ ਦੇ ਟਾਈਮ ਕਬਜ਼ਾ ਵੀ ਹੋ ਰਿਹਾ ਸੀ, ਉਸ ਤੋਂ ਬਾਅਦ ਹੁਣ ਫੇਰ ਆਮ ਤੇ, ਔਰ ਵਿੱਚ ਹੀ ਉਹਨਾਂ ਨੇ ਪਹਿਲਾਂ ਕਾਂਗਰਸੀ ਸਾਬਕਾ ਜਿਹੜੇ ਕਾਂਗਰਸੀ ਨੇ ਉਹਨਾਂ ਨੂੰ ਇਨਵੋਲਵ ਕੀਤਾ ਵਾ, ਔਰ ਨਾਲ ਦੀ ਨਾਲ ਹੀ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਜਿਹੜੇ ਕਿ ਲੋਕਲ ਬੋਡੀ ਮਿਨਿਸਟਰ ਵੀ ਨੇ, ਉਹਨਾਂ ਦਾ ਨਾਮ ਵੀ ਵਾਰ-ਵਾਰ ਉਹਨਾਂ ਨੇ ਉਹਦੇ ਵਿੱਚ ਲਿਆ। ਜਦ ਕਿ ਮੈਂ ਸਮਝਦਾ ਵੀ ਹੋ ਸਕਦਾ ਸਾਡੇ ਮੰਤਰੀ ਸਾਹਿਬ ਦੀ ਤਾਂ ਨੌਲੇਜ 'ਚ ਹੀ ਕੁਝ ਨਹੀਂ ਹੋਊਗਾ। ਕਿਉਂ? ਕਿਉਂਕਿ ਇਹ ਜਿਹੜਾ ਪਲਾਟ ਦੀ ਉਹ ਗੱਲ ਕੀਤੀ ਜਾ ਰਹੀ ਹੈ, ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਮੈਂ ਪਲਾਟ ਖਰੀਦਿਆ ਸੀ। ਔਰ ਤੁਸੀਂ ਸਭ ਤੋਂ ਵੱਡੀ ਚੀਜ਼ ਇਹ ਦੇਖੋ ਵੀ ਮੈਂ ਰਜਿਸਟਰੀ ਦੇ ਵਿੱਚ ਨਕਸ਼ੇ ਦੇ ਵਿੱਚ ਮੈਂ ਦੱਸਿਆ ਹੋਇਆ ਵੀ ਮੇਰੇ ਨਾਲ ਇੰਪਰੂਵਮੈਂਟ ਟਰਸਟ ਲੱਗਦੀ ਆ। ਅਗਰ ਮੇਰੇ ਮਨ ਦੇ ਵਿੱਚ ਕੋਈ ਵੀ ਚੋਰ ਹੁੰਦਾ ਜਾਂ ਡਾਊਟ ਹੁੰਦਾ ਤਾਂ ਮੈਂ ਇੰਪਰੂਵਮੈਂਟ ਟਰਸਟ ਨੂੰ ਗੁਆਂਢੀ ਕਿਉਂ ਬਣਾਉਂਦਾ? ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਮੈਂ ਇਹ ਦੱਸਦਾ ਵੀ ਇਸ ਤੋਂ ਬਾਅਦ ਉਸ ਪਲਾਟ ਸੰਬੰਧੀ ਮੈਂ ਮਿਊਨਸੀਪਲ ਕਾਰਪੋਰੇਸ਼ਨ, ਕਿਉਂਕਿ ਇਹ ਰਕਬਾ ਦੇਵਨਗਰ ਦਾ ਵਾ, ਇਹਦਾ ਟਰਸਟ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ। ਇੰਪਰੂਵਮੈਂਟ ਟਰਸਟ ਜਿਹੜੀ ਆ ਉਹ ਹੈਬੋਵਾਲ ਦੇ ਵਿੱਚ ਹੈ, ਇਹ ਰਕਬਾ ਬਾੜੇਵਾਲ ਵਾਣਾ ਦਾ ਵਾ। ਔਰ ਮੈਂ ਨਕਸ਼ਾ ਅਪਲਾਈ ਕੀਤਾ, ਆ ਦੇਖੋ ਮੇਰਾ ਨਕਸ਼ਾ ਪਾਸ ਹੋਇਆ, ਆਹ ਦੇਖ ਸਕਦੇ ਹੋ ਜੀ ਤੁਸੀਂ।
थोड़ा सा नीचे करिए सर।
ਠੀਕ ਹੈ ਜੀ, ਕਰੋ ਜੀ ਅੱਗੇ ਗੱਲਬਾਤ ਕਰੋ।
ਠੀਕ ਹੈ ਜੀ, ਇਹ ਨਕਸ਼ਾ ਪਾਸ ਹੋਇਆ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਕਿ ਆਹ ਦੇਖੋ ਛਜਰਾ ਹੈਗਾ ਸਾਡਾ ਬਾੜੇਵਾਲ ਅਵਾਣਾ ਦਾ ਛਜਰਾ ਜਿਹੜਾ ਹੁੰਦਾ, ਜਿਹੜਾ ਕਿ ਜਿੱਥੋਂ ਆਹ ਦੇਖੋ ਤੁਸੀਂ ਛਜਰੇ ਦੇ ਵਿੱਚ ਸੱਤ ਸੌ ਦਸ ਨੰਬਰ ਖਸਰਾ, ਸੱਤ ਸੌ ਦਸ ਨੰਬਰ ਆ ਬਾੜੇਵਾਲ ਅਵਾਣਾ ਦਾ ਖਸਰਾ ਜਿੱਥੇ ਮੈਂ ਕਾਬਜ਼ ਹਾਂ, ਕਿਉਂਕਿ ਆਹ ਮੇਰੀ ਰਜਿਸਟਰੀ 'ਚ ਵੀ ਤੁਸੀਂ ਦੇਖੋ ਸੱਤ ਸੌ ਦਸ ਨੰਬਰ ਖਸਰੇ ਦੀ ਹੀ ਰਜਿਸਟਰੀ ਹੋਈ ਹੋਈ ਹੈ, ਜਦ ਕਿ ਮੈਂ ਇੰਪਰੂਵਮੈਂਟ ਟਰਸਟ ਹੈਬੋਵਾਲ ਆ, ਮੇਰਾ ਕੋਈ ਵੀ ਇੰਪਰੂਵਮੈਂਟ ਟਰਸਟ ਨਾ। ਜਦ ਕਿ ਉਸ ਤੋਂ ਬਾਅਦ ਉਹ ਕਿਹਾ ਜਾ ਰਿਹਾ, ਉਹਨਾਂ ਨੇ ਕਿਹਾ ਵੀ ਜੀ ਇਹ ਇੱਥੇ ਗੁਰਦੁਆਰਾ ਸਾਹਿਬ ਬਣਾਤਾ। ਬਿਲਕੁਲ ਮੇਰੇ ਨਾਲ ਦੇ ਜਿਹੜਾ ਪਲਾਟ ਹੈ ਉਹਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੈ, ਉਹਦੇ ਵਧੀ ਪ੍ਰਤੀ ਵੀ ਉਹਨਾਂ ਨੇ ਉਹਦੇ ਵਿੱਚ ਲਿਖਿਆ ਵਾ। ਹਾਂ, ਇਹ ਜ਼ਰੂਰ ਹੈ ਕਿ ਗੁਰਦੁਆਰਾ ਸਾਹਿਬ ਵੱਲੋਂ ਇੱਕ ਵਾਰੀ ਸਾਡਾ ਬਹੁਤ ਹੀ ਸਤਿਕਾਰਯੋਗ ਸਾਡਾ ਜਿਹੜਾ ਕੌਂਸਲਰ ਹੈ ਇੱਥੋਂ ਮਨੀਸ਼ ਸ਼ਾਹ, ਕੌਂਸਲਰ ਪਤੀ ਹੈ, ਉਹਨੇ ਮੇਰੇ ਨਾਲ ਰਾਬਤਾ ਜ਼ਰੂਰ ਕੀਤਾ ਸੀ ਵੀ ਗੁਰਦੁਆਰਾ ਸਾਹਿਬ ਨੂੰ ਲੰਗਰ ਵਾਸਤੇ ਜਗ੍ਹਾ ਚਾਹੀਦੀ ਹੈ, ਵੀ ਤੁਸੀਂ ਆਪਣਾ ਪਲਾਟ ਉਹਨਾਂ ਨੂੰ ਦੇ ਦਿਓ। ਤੇ ਮੈਂ ਬਿਲਕੁਲ ਉਹਦੇ ਲਈ ਸਾਫ਼ ਇਨਕਾਰ ਕਰਤਾ ਸੀ। ਕਿਉਂ? ਕਿਉਂਕਿ ਉਹਨੇ ਜਿਹੜੀ ਪ੍ਰਪੋਜ਼ਲ ਰੱਖੀ ਸੀ, ਉਹ ਕਹਿੰਦਾ ਸੀ ਜਿੱਥੇ ਪਹਿਲਾਂ ਗੁਰਦੁਆਰਾ ਸਾਹਿਬ ਆ ਸਾਡੇ ਫਲੈਟਾਂ ਦੇ ਵਿੱਚ, ਵੀ ਤੁਸੀਂ ਉਹ ਵਾਲੀ ਜਗ੍ਹਾ ਲੈ ਲਓ, ਇਹ ਦੇ ਦਿਓ। ਮੈਂ ਕਿਹਾ ਜੀ ਜਿੱਥੇ ਇੱਕ ਵਾਰੀ ਨਿਸ਼ਾਨ ਸਾਹਿਬ ਲੱਗ ਜੇ, ਜਿਹੜੀ ਜਗ੍ਹਾ ਗੁਰਦੁਆਰਾ ਸਾਹਿਬ ਆਪਣਾ ਨਿਸ਼ਾਨ ਸਾਹਿਬ ਲਾ ਦਿੰਦੀ ਆ, ਉਸ ਤੋਂ ਬਾਅਦ ਉੱਥੇ ਰਹਿਣਾ ਨਹੀਂ ਚਾਹੀਦਾ। ਔਰ ਇਸ ਕਰਕੇ ਮੈਂ ਉਹ ਜਗ੍ਹਾ ਬਿਲਕੁਲ ਨਹੀਂ, ਮੇਰੀ ਇਹ ਜਗ੍ਹਾ ਹੈਗੀ ਆ। ਔਰ ਦੇਖੋ, ਵਿਵਾਦਾਂ ਦੀ ਗੱਲ ਕੀਤੀ ਜਾ ਰਹੀ ਹੈ, ਵਿਵਾਦ ਤਾਂ ਕੋਈ ਹੈ ਹੀ ਨਹੀਂ। ਕਦ ਦੀ ਇਹ ਤੀਹ ਸਾਲ, ਤੁਸੀਂ ਜੇ ਉਹਦੀਆਂ ਨੀਹਾਂ ਪੱਟ ਕੇ ਦੇਖੋਗੇ ਨਾ, ਤੀਹ ਸਾਲ ਪੁਰਾਣੀਆਂ ਨੀਹਾਂ ਨੇ ਉਹ ਇਸ ਪਲਾਟ ਦੀਆਂ। ਔਰ ਕਿਉਂਕਿ ਇੱਥੇ ਇੱਕ ਮੋਟਰ ਦਾ ਕੋਠਾ ਹੁੰਦਾ ਸੀ, ਜਿੱਥੋਂ ਕਿ ਬੋਰ ਵੀ ਅੱਜ ਵੀ ਹੈਗਾ ਉਹ ਬੋਰ, ਜਿੱਥੋਂ ਪਾਣੀ ਆ ਸਾਰੇ ਇਲਾਕੇ ਨੂੰ ਲਾਇਆ ਜਾਂਦਾ ਸੀ। ਉਸ ਤੋਂ ਬਾਅਦ ਇਹ ਕਲੋਨੀ ਦੇਵਨਗਰ ਬਣੀ। ਦੇਖੋ, ਓਨਰਾਂ ਤੋਂ ਚੀਜ਼ ਖਰੀਦੀ, ਪੈਸੇ ਦੇ ਕੇ ਖਰੀਦੀ, ਔਰ ਆਪਾਂ ਨਕਸ਼ੇ ਪਾਸ ਕਰਾਏ। ਅੱਛਾ, ਉਸ ਤੋਂ ਇਲਾਵਾ ਇਸ ਇਸ ਚੀਜ਼ ਤੋਂ ਇਲਾਵਾ ਤੁਸੀਂ ਇੱਕ ਚੀਜ਼ ਹੋਰ ਦੇਖੋ ਵੀ ਉਹਨਾਂ ਨੇ ਇੱਕ ਚੀਜ਼ ਇਹ ਕਹੀ ਗਈ ਹੈ ਕਿ ਜੀ ਇਹਦੀ ਮਿਸਿਸ ਜਿਹੜੀ ਹੈ ਇਲੈਕਸ਼ਨ ਲੜੀ ਔਰ ਹਰੀ ਔਰ ਤੀਜੇ ਨੰਬਰ ਤੇ ਆਈ। ਇਹ ਖਬਰ ਅੱਜ ਤੋਂ ਦੋ ਸਾਲ ਪਹਿਲਾਂ ਅਖਬਾਰਾਂ ਦੇ ਵਿੱਚ ਚੱਲ ਚੁੱਕੀ ਹੈ। ਔਰ ਮੇਰਾ ਮੀਨੂ ਮਲਹੋਤਰੇ ਦੇ ਨਾਲ ਇਸ ਸੰਬੰਧੀ ਇੱਕ ਪਲਾਟ ਦਾ ਰੋਲਾ ਵੀ ਪਿਆ ਸੀ, ਜਿਸ ਸੰਬੰਧੀ ਮੈਂ ਹਾਈ ਕੋਰਟ ਦੇ ਵਿੱਚ ਸੀ ਓ ਸੀ ਪੀ ਪਾਈ ਸੀਗੀ, ਜਿਸ ਤਹਿਤ ਤੁਸੀਂ ਦੇਖ ਸਕਦੇ ਹੋ ਹਾਈ ਕੋਰਟ ਦੀ ਡਾਇਰੈਕਸ਼ਨਸ ਮੁਤਾਬਕ ਉਹ ਪਲਾਟ ਵਿਹਲਾ ਹੋ ਚੁੱਕਿਆ। ਜਿੰਦੀ ਗੱਲ ਉਹ ਦੁਬਾਰਾ ਕਰ ਰਹੇ ਆ, ਜਿੰਦੀ ਗੱਲ ਇਹ ਕਰ ਰਹੇ ਆ ਨਾ, ਉਹ ਤਾਂ ਹਾਈ ਕੋਰਟ ਦੀ ਡਾਇਰੈਕਸ਼ਨ ਨਾਲ ਵਿਹਲਾ ਹੋ ਗਿਆ। ਤੁਸੀਂ ਇੱਕ ਚੀਜ਼ ਦੇਖੋ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਦੁਬਾਰਾ ਦੁਬਾਰਾ ਉਹੀਓ ਗੱਲਾਂ ਜਿਹੜੀਆਂ ਅੱਜ ਤੋਂ ਦੋ ਸਾਲ ਪਹਿਲਾਂ ਹੋ ਚੁੱਕੀਆਂ, ਉਹ ਗੱਲਾਂ ਦੁਬਾਰਾ ਦੁਬਾਰਾ ਇਹ ਰਿਪੀਟ ਕੀਤੀਆਂ ਜਾ ਰਹੀਆਂ। ਇਹ ਮਨਸ਼ਾ ਕੀ ਹੈ, ਮੈਨੂੰ ਸਮਝ ਨਹੀਂ ਆਉਂਦੀ। ਤੁਸੀਂ ਵੀ ਸਾਰੇ ਸਤਿਕਾਰਯੋਗ ਮੇਰੇ ਵੀਰ ਜੇ, ਅੱਜ ਤੱਕ ਮੇਰਾ ਕਿਸੇ ਨਾਲ ਕੋਈ ਇਹੋ ਜਿਹਾ ਨਹੀਂ ਹੋਇਆ ਔਰ ਤੁਸੀਂ ਬਹੁਤ ਸਾਰੀਆਂ ਖਬਰਾਂ ਲਾਈਆਂ, ਇਲੈਕਸ਼ਨ ਲੜੇ ਆ ਆਪਾਂ, ਲੇਕਿਨ ਇਸ ਦਾ ਮਨਸ਼ਾ ਮੈਨੂੰ ਇਹਦੇ ਪਿੱਛੇ ਕੌਣ ਆ, ਜਾਂ ਇਹ ਉਹਨਾਂ ਨੇ ਕਿਉਂ ਇਸ ਤਰ੍ਹਾਂ ਕਰਿਆ, ਕਿਉਂ ਇੰਪਰੂਵਮੈਂਟ ਟਰਸਟ ਦੇ ਅਫਸਰ ਜਿਹੜੇ ਨੇ ਉਹ ਭੱਜੇ ਫਿਰਦੇ ਨੇ। ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਜੀ ਦੇਖੋ, ਤੁਸੀਂ ਪੂਰੀ ਨਪਾਈ ਕਰਾਓ, ਤਸੱਲੀ ਕਰਾਓ, ਜੇ ਮੈਂ ਇੱਕ ਇੰਚ ਵੀ ਮੈਨੂੰ ਲੱਗਦਾ ਹੋਇਆ ਮੇਰੀ ਬਿਲਡਿੰਗ ਸੁੱਟ ਦਿਓ, ਮੈਂ ਨਾਲ ਜਾ ਕੇ ਜੇਸੀਬੀ ਲਾ ਕੇ ਸਟਾ ਦੂੰਗਾ। ਐਵੇਂ ਹੀ ਮੰਤਰੀ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ, ਸਾਡੇ ਮਾਧਿਅਮ ਦੇ ਰਾਹੀਂ ਕੀਤਾ ਜਾ ਰਿਹਾ, ਜਿਹੜੇ ਕਿ ਬਹੁਤ ਹੀ ਅੱਛੇ ਇਨਸਾਨ ਹੈ, ਪੰਜਾਬ ਦੇ ਲਈ ਇਨਵੈਸਟਮੈਂਟ ਲਿਆ ਰਹੇ ਆ, ਪੰਜਾਬ ਲਈ ਦਿਨ ਰਾਤ ਉਹ ਦੌੜ ਲਾ ਰਹੇ ਆ। ਤੇ ਦੇਖੋ, ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਇਹ ਬਿਲਕੁਲ ਨਜਾਇਜ਼ ਨੇ ਔਰ ਗਲਤ। ਇਸੇ ਕਰਕੇ ਅੱਜ ਮੈਂ ਤੁਹਾਡੇ ਭਰਾਵਾਂ ਨੂੰ ਸਾਰਿਆਂ ਨੂੰ ਸੱਦਿਆ ਵੀ ਤਾਂ ਜੋ ਮੈਂ ਤੁਹਾਨੂੰ ਸਪਸ਼ਟੀਕਰਨ ਦੇ ਸਕਾਂ ਵੀ ਯਾਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਡੇ ਖਰੀਦੇ ਹੋਏ ਪਲਾਟ ਹੈ, ਨਕਸ਼ੇ ਬਣਾ ਕੇ ਅਸੀਂ ਉਹਦੇ ਤੇ ਕੰਸਟਰਕਸ਼ਨ ਕਰ ਰਹੇ ਹਾਂ। ਜੇ ਅਸੀਂ ਗਲਤ ਪਾਏ ਜਾਂਦੇ ਹਾਂ, ਜੋ ਸਾਡੇ ਖਿਲਾਫ ਬਣਦੀ ਹੈ ਉਹ ਕਾਰਵਾਈ ਕੀਤੀ ਜਾਵੇ। ਪਰ ਜੇ ਉਹ ਗਲਤ ਜਿਹੜਾ ਬੰਦਾ ਇੰਨੀ ਜ਼ਿਆਦਾ ਸ਼ਰਾਰਤ ਕਰ ਰਿਹਾ, ਉਹ ਗਲਤ ਨਿਕਲਦਾ, ਤਾਂ ਉਹਦੇ ਖਿਲਾਫ ਜਿਹੜੀ ਹੈ ਮੈਂ ਵੀ ਆਪਣੇ ਲੀਗਲ ਐਡਵਾਈਜ਼ਰ ਦੇ ਨਾਲ ਰਾਇ ਲਾ ਕੇ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕਰੂੰਗਾ ਜੀ।
ਜਿੱਦਾਂ ਪਹਿਲਾਂ ਤੁਹਾਡਾ ਮਾਮਲਾ ਆਇਆ ਸੀ, ਉਹ 'ਚੋਂ ਓਪੋਜੀਸ਼ਨ ਦੇ ਕਈ ਲੀਡਰਾਂ ਦਾ ਨਾਮ ਆਇਆ ਸੀ ਵੀ ਉਹਨਾਂ ਨੇ ਕਬਜ਼ੇ ਦੀ ਕੋਸ਼ਿਸ਼ ਕੀਤੀ, ਕਿ ਤੁਹਾਨੂੰ ਲੱਗਦਾ ਕਿ ਦੁਬਾਰਾ ਉਸ ਉਹੀ ਦੁਬਾਰਾ ਇਹ ਸਾਰੇ ਆਰੋਪ ਲਗਾ ਰਹੇ?
ਬਿਲਕੁਲ ਲੱਗਦਾ ਜੀ ਮੈਨੂੰ, ਕਿਉਂਕਿ ਉਹ ਸਾਰੀ ਵਰਡਿੰਗ ਹੋਈ ਹੋਈ ਹੈ। ਤੁਸੀਂ ਇੱਕ ਚੀਜ਼ ਦੇਖੋ, ਇਸ ਖਬਰ ਦੇ ਵਿੱਚ ਵੀ ਉਹੀਓ ਵਰਡਿੰਗ ਜਿਹੜੀ ਪਹਿਲਾਂ ਸੀ ਜੀ, ਪਰਮਿੰਦਰਜੀਤ ਕੌਰ ਤੀਜੇ ਨੰਬਰ ਤੇ ਆਈ, ਉਹ ਹਰੀ ਹੈ, ਉਸ ਤੋਂ ਬਾਅਦ ਜੀ ਇਹਨਾਂ ਨੇ ਉਹ ਕਬਜ਼ਾ ਕਰਿਆ ਪਲਾਟ ਨੂੰ ਲੈ ਕੇ ਜੀ, ਪਰਚਾ ਹੋਇਆ, ਇਹ ਹੋਇਆ, ਉਹੀਓ ਵਰਡਿੰਗ ਜਿਹੜੀ ਹੈ ਨਾ, ਸੇਮ ਵਰਡਿੰਗ ਜਿਹੜੀ ਹੈ ਨਾ, ਉਹ ਇਹਦੇ ਵਿੱਚ ਯੂਜ਼ ਕੀਤੀ ਗਈ ਹੈ। ਜਦ ਕਿ ਬਿਲਕੁਲ ਅਸੀਂ ਉਹਦੇ ਵਿੱਚੋਂ ਤਾਂ ਹਾਈ ਕੋਰਟ ਵੱਲੋਂ ਹੀ ਉਹ ਜਗ੍ਹਾ ਖਾਲੀ ਹੋ ਗਈ। ਜੇ ਹਾਈ ਕੋਰਟ ਨੂੰ ਉਹਦੇ 'ਚ ਦਿਖਿਆ ਕੁਛ, ਅਸੀਂ ਕੰਟੈਂਪਟ ਪਾਈ ਔਰ ਕੰਟੈਂਪਟ ਵੀ ਪੁਲਿਸ ਦੇ ਖਿਲਾਫ ਪਾਈ ਵੀ ਜੀ ਉਹਨਾਂ ਨੇ ਧੱਕਾ ਕੀਤਾ ਵਾ, ਵੀ ਉਹ ਨਜਾਇਜ਼ ਕਬਜ਼ਾ ਉਹਨਾਂ ਨੇ ਕਰਾਇਆ, ਅਸੀਂ ਨਹੀਂ ਸਗਾ ਕਬਜ਼ਾ ਕਰਿਆ, ਔਰ ਇਸ ਕਰਕੇ ਉਹ ਜਗ੍ਹਾ ਵਿਹਲੀ ਹੋਈ। ਦੇਖੋ, ਇਹੋ ਜਿਹੀਆਂ ਗੱਲਾਂ ਜਿਹੜੀਆਂ ਇਹ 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 ਚੀਜ਼ਾਂ ਕਰਕੇ ਹੀ ਅੱਜ ਮੈਂ ਤੁਹਾਡੇ ਰੂਬਰੂ ਹੋਇਆ ਵੀ ਇਹ ਬਿਲਕੁਲ ਸਾਡੀ ਜਿਹੜੀ ਸੱਚਾਈ ਹੈ, ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਸਤਾਈ 'ਚ ਜਿਹੜੀ ਇਲੈਕਸ਼ਨ ਹੈ, ਉਹਦੇ ਰਿਲੇਟਡ ਤਾਂ ਨਹੀਂ ਇਹ ਸਾਰਾ ਕੁਝ ਹੋ ਰਿਹਾ ਜੀ?
ਦੇਖੋ ਜੀ, ਲੱਗ ਤਾਂ ਇਹ ਰਿਹਾ ਵੀ ਜਿਹੜੀ ਇਹ ਤਿਆਰੀ ਸ਼ਾਇਦ ਸਤਾਈ ਦੀ ਓਪੋਜੀਸ਼ਨ ਵੱਲੋਂ ਕੀਤੀ ਜਾ ਰਹੀ ਹੈ ਜਾਂ ਬਦਨਾਮ ਕਰਨ ਦੇ ਲਈ ਕੁਝ ਕੀਤਾ ਜਾ ਰਿਹਾ ਵਾ ਜੀ, ਜਦ ਕਿ ਸਾਡਾ ਤਾਂ ਇਹੋ ਜਿਹਾ ਕੋਈ ਮਕਸਦ ਹੀ ਨਹੀਂ ਹੈਗਾ। ਸਤਾਈ ਨਾਲ ਤਾਂ ਇਹ ਇਹ ਹਾਲੇ ਤਾਂ ਸਤਾਈ 'ਚ ਬਹੁਤ ਟਾਈਮ ਪਿਆ ਵਾ। ਪਹਿਲਾਂ ਹੀ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਇਹ ਬੜੀਆਂ ਮੰਦਭਾਗੀਆਂ ਨੇ ਜੀ।
ਸਰ, ਇਹਦੇ ਤੇ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਬਿਲਕੁਲ ਜੀ, ਮੈਂ ਅੱਜ ਹੀ ਆਪਣੇ ਲੀਗਲ ਐਡਵਾਈਜ਼ਰ ਕੋਲ ਜਾਣਾ ਔਰ ਮੈਂ ਬਣਦੀ ਕਾਰਵਾਈ, ਜੋ ਵੀ ਕਾਨੂੰਨੀ ਕਾਰਵਾਈ ਹੈ ਜੀ, ਉਹ ਮੈਂ ਜ਼ਰੂਰ ਕਰੂੰਗਾ ਜੀ, ਚਾਹੇ ਉਹ ਉਹਦੇ ਵਿੱਚ ਕੋਈ ਵੀ ਬੰਦਾ ਇਨਵੋਲਵ ਹੈ, ਚਾਹੇ ਉਹਦੇ ਵਿੱਚ ਕੋਈ ਅਫਸਰ ਇਨਵੋਲਵ ਨਿਕਲਦਾ, ਜੋ ਵੀ ਨਿਕਲਦਾ, ਮਤਲਬ ਜਿਹੜਾ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰੂਗਾ। ਮੈਂ ਤਾਂ ਸਿੱਧੀ ਜਿਹੀ ਗੱਲ ਇਹ ਕਰਦਾ ਵੀ ਧੱਕਾ ਬਰਦਾਸ਼ਤ ਮੈਂ ਹੁਣ ਨਹੀਂ ਕਰਨਾ, ਕਿਉਂਕਿ ਐਵੇਂ ਸਿਆਸੀ ਕਿਸੇ ਵੀ ਬੰਦੇ ਦੀ ਸ਼ਰਾਰਤ ਦੇ ਉੱਤੇ ਅਗਰ ਮੇਰੇ ਨਾਲ ਧੱਕਾ ਹੋਇਆ ਤਾਂ ਮੈਂ ਉਹਦੇ ਖਿਲਾਫ ਕਾਨੂੰਨੀ ਲੜਾਈ ਲੜੂੰਗਾ ਜੀ।
ਉਹ ਸਟੇਟਸ ਕੀ ਹੈ, ਜਿਹੜੀ ਜਗ੍ਹਾ ਦਾ ਸਟੇਟਸ ਕੀ ਹੈ?
ਸਟੇਟਸ ਮੇਰੀ ਜੀ ਬਿਲਡਿੰਗ ਬਣੀ ਹੋਈ ਹੈ, ਸਟੇਟਸ ਮੇਰਾ ਤਾਂ ਕੰਮ ਚੱਲ ਰਿਹਾ ਵਾ ਜੀ, ਮੇਰੀ ਤਾਂ ਸਟੇਟਸ ਵਾਲੀ ਕੋਈ ਐਸੀ ਗੱਲ ਹੈ ਹੀ ਨਹੀਂ। ਉਹ ਤਾਂ ਤਾਂ ਹੋਵੇ ਜੇ ਮੈਂ ਕੁਝ ਗਲਤ ਕਰਦਾ ਹੋਵਾਂ ਜੀ।
ਜਿਸ ਮੰਤਰੀ ਦਾ ਤੁਸੀਂ ਨਾਮ ਦੱਸ ਰਹੇ ਹੋ, ਕੀ ਉਹਨਾਂ ਨਾਲ ਗੱਲਬਾਤ ਹੋਈ ਇਸ ਚੀਜ਼ ਬਾਰੇ ਵੀ?
ਨਾ ਜੀ, ਬਿਲਕੁਲ ਨਹੀਂ, ਕਿਉਂਕਿ ਉਹਨਾਂ ਦਾ ਕੋਈ ਇਨਵੋਲਵਮੈਂਟ ਹੈ ਨਹੀਂ। ਗੱਲਬਾਤ ਤਾਂ ਮੈਂ ਤਾਂ ਕਰਦਾ ਜੇ ਸੰਜੀਵ ਅਰੋੜਾ ਜੀ ਸਾਡੇ ਮੰਤਰੀ ਸਾਹਿਬ ਦੀ ਕੋਈ ਇਨਵੋਲਵਮੈਂਟ ਹੁੰਦੀ ਜਾਂ ਅਸੀਂ ਗਲਤ ਹੁੰਦੇ, ਫਿਰ ਮੈਂ ਮੰਤਰੀ ਸਾਹਿਬ ਨੂੰ ਜ਼ਰੂਰ ਜਾ ਕੇ ਉਹਨਾਂ ਦੇ ਪੈਰ ਫੜਦਾ ਵੀ ਜੀ ਮੈਂ ਗਲਤ ਆ, ਮੈਨੂੰ ਬਚਾਓ। ਜਦ ਕਿ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ, ਨਾ ਅਸੀਂ ਗਲਤ ਆ ਤੇ ਨਾ ਹੀ ਉਹਨਾਂ ਦੀ ਕੋਈ ਇਨਵੋਲਵਮੈਂਟ ਆ। ਉਹ ਤਾਂ ਐਵੇਂ ਮੈਂ ਹੈਰਾਨ ਆ ਵੀ ਉਹਨਾਂ ਦੇ ਨਾਮ ਨੂੰ ਸਾਡੇ ਨਾਮ ਨਾਲ ਜੋੜ ਕੇ ਕਿਵੇਂ ਬਦਨਾਮ ਕੀਤਾ ਜਾ ਰਿਹਾ ਵਾ ਜੀ।
ਤੁਹਾਨੂੰ ਕਿਸੇ ਮਹਿਕਮੇ ਵੱਲੋਂ ਕੋਈ ਨੋਟਿਸ ਆਇਆ? ਤੁਸੀਂ ਕਹਿੰਦੇ ਵੀ ਟਰਸਟ ਦੇ ਅਧਿਕਾਰੀ ਭੱਜੇ ਫਿਰਦੇ ਆ ਕੀ?
ਬਿਲਕੁਲ ਜੀ, ਕੋਈ ਨੋਟਿਸ ਨਹੀਂ ਆਇਆ, ਪਰ ਅੱਜ ਸਵੇਰ ਦੇ ਇੰਪਰੂਵਮੈਂਟ ਟਰਸਟ ਦੇ ਮੈਨੂੰ ਬਹੁਤ ਸਾਰੇ ਅਫਸਰਾਂ ਦੇ ਫੋਨ ਆਏ ਆ ਵੀ ਜੀ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਆ ਸਾਨੂੰ ਦਿਓ ਤਾਂ ਕਿ ਅਸੀਂ ਉਹਦੀ ਵੈਰੀਫਾਈ ਕਰ ਸਕੀਏ। ਮੈਂ ਸਾਰੇ ਡਾਕੂਮੈਂਟ ਜਿਹੜੇ ਇੰਪਰੂਵਮੈਂਟ ਟਰਸਟ ਕੋਲ ਸਬਮਿਟ ਕਰਾਤੇ ਆ ਵੀ ਤੁਸੀਂ ਇਹਨੂੰ ਵੈਰੀਫਾਈ ਕਰੋ, ਵੈਰੀਫਾਈ ਕਰਕੇ ਤੁਸੀਂ ਜੋ ਤੁਹਾਨੂੰ ਸਹੀ ਲੱਗਦਾ ਹੋਊਗਾ ਤੁਸੀਂ ਉਹ ਸਹੀ ਕਰੋ।